ਪੰਜਾਬ ਦੇ ਵਿੱਚ ਕਿਸਾਨਾਂ ਵੱਲੋਂ ਝੋਨੇ ਦੀ ਪਰਾਲੀ ਨੂੰ ਸਾੜਿਆ ਜਾ ਰਿਹਾ ਹੈ ਤੇ ਮਾਮਲਾ ਉਸ ਵੇਲੇ ਭਖ ਗਿਆ ਜਦੋਂ ਕਿਸਾਨ ਪਰਾਲੀ ਨੂੰ ਅੱਗ ਲਗਾ ਰਹੇ ਸੀ ਤਾਂ ਅਚਾਨਕ ਪੁਲਿਸ ਪਾਰਟੀ ਖੇਤਾਂ ਦੇ ਵਿੱਚ ਪਹੁੰਚ ਗਈ, ਲੇਕਿਨ ਕਿਸਾਨਾਂ ਨੇ ਪੂਰੀ ਤਿਆਰੀ ਦੇ ਨਾਲ ਪੁਲਿਸ ਦੀ ਗੱਡੀ ਨੂੰ ਘੇਰਾ ਪਾ ਲਿਆ ਤੇ ਕਿਸਾਨ ਜਥੇਬੰਦੀ ਇਕੱਠੀ ਹੋ ਗਈ ਤੇ ਨਾਅਰੇਬਾਜ਼ੀ ਵੀ ਕੀਤੀ ਗਈ। ਇਸ ਮੌਕੇ SHO ਤੇ ਪੁਲਿਸ ਦੇ ਬਾਕੀ ਮੁਲਾਜ਼ਮ ਗੱਡੀ ਦੇ ਵਿੱਚ ਹੀ ਬੈਠੇ ਰਹੇ ਤੇ ਨਾਲ ਹੀ ਕਿਸਾਨ ਖੇਤਾਂ ਦੇ ਵਿੱਚ ਪਰਾਲੀ ਪੁਲਿਸ ਦੇ ਸਾਹਮਣੇ ਹੀ ਸਾੜਦੇ ਰਹੇ। ਕਿਸਾਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਉੱਪਰ ਕਾਰਵਾਈ ਕਰਨ ਦੀ ਬਜਾਏ ਉਹਨਾਂ ਨੂੰ ਪਰਾਲੀ ਦਾ ਪੱਕਾ ਹੱਲ ਦਿੱਤਾ ਜਾਏ।
ਉਹਨਾਂ ਦੀ ਮਜਬੂਰੀ ਹੈ, ਕਣਕ ਦੀ ਜਿਹੜੀ ਬੱਤਰ ਲੰਘ ਰਹੀ ਹੈ ਤੇ ਇਹਨਾਂ ਨੇ ਇਹ ਇੱਕ ਹਫ਼ਤੇ ਦਾ ਬਕਾਇਦਾ ਟਾਈਮ ਦਿੱਤਾ ਸੀਗਾ, ਵੀਡੀਓ ਬਣਾ ਕੇ ਬਕਾਇਦਾ ਪ੍ਰਸ਼ਾਸਨ ਨੂੰ ਟਾਈਮ ਦਿੱਤਾ ਸੀ ਵੀ ਕੋਈ ਬੇਲਰ ਭੇਜ ਦਿਓ ਸਾਡੇ ਪਿੰਡ 'ਚ, ਕੋਈ ਪਰਾਲੀ ਚੱਕਣ ਦਾ ਹੱਲ ਕਰ ਲਓ, ਨਹੀਂ ਸਾਡੇ ਕੋਲੇ ਕੋਈ ਹੱਲ ਨਹੀਂ ਇਹਦਾ, ਵੀ ਅਸੀਂ ਇਹਨੂੰ ਜਿਹੜੀ ਉੱਪਰਲੀ ਲਿੱਦ ਹੈਗੀ ਉਹਨੂੰ ਅੱਗ ਲਾਵਾਂਗੇ। ਕੋਈ ਕਰਚੇ ਨਹੀਂ ਵੱਢੇ ਹੋਏ, ਤੁਸੀਂ ਦੇਖ ਸਕਦੇ ਹੋ, ਸਿਰਫ ਲਿੱਦ ਨੂੰ ਅੱਗ ਲੱਗੀ ਹੋਈ ਹੈ ਜੀ।
ਪੁਲਿਸ ਕੀ ਕਹਿ ਰਹੀ ਹੈ ਹੁਣ ਤੁਹਾਡੇ ਨਾਲ ਗੱਲਬਾਤ ਹੋਈ ਹੈ?
ਪੁਲਿਸ ਤਾਂ ਹੁਣ ਨਾ ਤਾਂ ਇਹ ਕੋਈ ਗੱਲ ਨਿਬੇੜਦੇ ਨੇ, ਇਹ ਤਾਂ ਮਤਲਬ ਆ ਗਏ ਵੀ ਪਰਚਾ ਪਾਵਾਂਗੇ, ਪਰਚੇ ਪਾਉਣ ਵਾਸਤੇ ਆਏ ਨੇ। ਪਰਚਾ ਹੁਣ ਕਿਸਾਨ ਦੀ ਪਹਿਲੀ ਫਸਲ ਘੱਟ ਹੋ ਰਹੀ ਆ, ਮਾਰ ਪੈ ਰਹੀ ਆ, ਕਿਸਾਨ ਪਰਚਿਆਂ ਦੀ ਮਾਰ ਕਿੱਥੋਂ ਝੱਲੂ? ਬਾਕੀ ਫਿਰ ਸਾਰਾ ਪਿੰਡ ਹੀ ਲਾਊਗਾ, ਫਿਰ ਪਰਚੇ ਕਿੰਨੇ ਕੁ ਨੂੰ ਜੇਲ੍ਹਾਂ ਕਰਨਗੇ ਇਹ? ਇੱਕ ਪਾਸੇ ਤਾਂ ਭਗਵੰਤ ਮਾਨ ਕਹਿੰਦਾ ਵੀ ਮੈਂ ਕਿਸਾਨਾਂ ਦਾ ਮੁੰਡਾ, ਫਿਰ ਕਿਸਾਨਾਂ ਨੂੰ ਕੋਈ ਹੱਲ ਕਰਕੇ ਤਾਂ ਦੇਵੇ। ਇੱਕ ਪਾਸੇ ਉਹ ਕਿਸਾਨਾਂ ਦਾ ਹਮੇਤੀ ਬਣਦਾ, ਖੁਦ ਬੋਲ ਰਿਹਾ ਵੀ ਦਿੱਲੀ ਪਾਈਪਾਂ ਰਾਹੀਂ ਨਹੀਂ ਧੂਆਂ ਜਾਂਦਾ, ਫਿਰ ਜਦੋਂ ਉਹ ਬੋਲ ਸਕਦਾ ਫਿਰ ਕਿਸਾਨਾਂ ਨੂੰ ਕੋਈ ਥੋੜ੍ਹੀ ਬਹੁਤ ਕੋਈ ਰਿਆਇਤ, ਕੋਈ ਮਸ਼ੀਨਰੀ, ਕੋਈ ਹੋਰ ਪ੍ਰਬੰਧ ਕਰਕੇ ਦੇਵੇ, ਨਾ ਅੱਗ ਲਾਉਣ ਕਿਸਾਨ।
ਖੇਤੀਬਾੜੀ ਵਿਭਾਗ ਦੇ ਰਿਹਾ ਕੋਈ ਮਸ਼ੀਨਾਂ ਵਗੈਰਾ ਤੁਹਾਨੂੰ ਪ੍ਰਬੰਧ ਤੇ?
ਖੇਤੀਬਾੜੀ ਵਿਭਾਗ ਕੋਲੇ ਕੋਈ ਹੱਲ ਨਹੀਂ। ਖੇਤੀਬਾੜੀ ਵਿਭਾਗ ਤਾਂ ਉਦੋਂ ਆਉਂਦਾ ਜਦੋਂ ਅਸੀਂ ਸਾਡੇ 'ਤੇ ਕੋਈ ਵਿਪਤਾ ਪੈਂਦੀ ਆ, ਉਦੋਂ ਸਾਨੂੰ ਦੱਬਣ ਵਾਸਤੇ ਆ ਜਾਂਦਾ। ਅਸੀਂ ਖੁਦ ਖੇਤੀਬਾੜੀ ਵਿਭਾਗ ਨੂੰ ਨਕਲੀ ਦਵਾਈ ਫੜਾਈ ਤੀ ਸੰਗਰੂਰ ਤੋਂ, ਕੋਈ ਕਾਰਵਾਈ ਨਹੀਂ ਕਰੀ ਹੈਗੀ। ਜਦੋਂ ਕਿਸਾਨ ਦੀ ਵਾਰੀ ਆਉਂਦੀ ਆ ਉਹਦੀ ਇਹ ਖੇਤੀਬਾੜੀ ਵਿਭਾਗ ਕਾਰਵਾਈ ਕਰਨ ਆ ਜਾਂਦਾ। ਜਦੋਂ ਕਿਸਾਨ ਨੂੰ ਲੋੜ ਹੁੰਦੀ ਹੈ, ਹਾਲਾਂਕਿ ਉਹ ਵਿਭਾਗ ਬਣਿਆ ਕਿਸਾਨਾਂ ਵਾਸਤੇ ਹੈ, ਬਣਿਆ ਉਹ ਕਿਸਾਨਾਂ ਵਾਸਤੇ ਆ, ਪਰ ਮਦਦ ਉਹ ਕਾਰਪੋਰੇਟਾਂ ਦੀ, ਉੱਪਰਲੇ ਵਪਾਰੀਆਂ ਦੀ, ਇਹਨਾਂ ਏਜੰਟਾਂ ਦੀ ਮਦਦ ਕਰ ਰਿਹਾ ਹੈਗਾ।
ਆਪਦੀ ਰਹਿੰਦ ਖੂੰਹਦ ਨੂੰ ਅੱਗ ਲਾਉਂਦੇ ਤੇ ਉੱਥੋਂ ਪੁਲਿਸ ਪ੍ਰਸ਼ਾਸਨ ਆ ਗਿਆ ਅੱਗ ਬੁਝਾਉਣ ਵਾਸਤੇ ਵੀ ਅਸੀਂ ਅੱਗ ਬੁਝਾਉਂਦੇ ਹਾਂ। ਅਸੀਂ ਕਿਹਾ ਵੀ ਸਾਡੀ ਮਜਬੂਰੀ ਆ ਵੀਰ ਜੀ, ਵੀ ਸਾਨੂੰ ਅੱਗ ਲਾਉਣੀ ਪਊਗੀ, ਵੀ ਨਹੀਂ ਸਾਨੂੰ ਇਹਦਾ ਹੱਲ ਦੱਸੋ ਵੀ ਕੀ ਹੱਲ ਲੱਭੀ ਇਹਦਾ, ਵੀ ਜਦੋਂ ਸਾਡੇ ਲਵੇ ਹੱਲ ਨਹੀਂ ਹੈਗਾ। ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਤੁਹਾਡੇ ਮੂਹਰੇ ਵੀ ਸਾਡੇ ਵੱਤ ਵਗ ਜੂਗੀ ਕਣਕ ਦੀ, ਵੀ ਕਣਕ ਸਾਡੀ ਨਹੀਂ ਹਰੀ ਹੋਣੀ, ਵੀ ਸਾਨੂੰ ਦੁੱਗਣਾ ਖਰਚਾ ਕਰਨਾ ਪਊਗਾ, ਵੀ ਹੋਰ ਜਾਂ ਤੁਸੀਂ ਆਪਦੀ ਇੱਥੇ ਜਿਹੜੇ ਮਸ਼ੀਨਾਂ ਨੇ ਕੋਈ ਵੀ ਮਸ਼ੀਨਰੀ ਸਾਡੇ ਭੇਜੋ, ਅਸੀਂ ਤਿਆਰ ਆਂਗੇ, ਆਪਦੀ ਗੰਢਾ ਬੰਨ੍ਹ ਬੰਨ੍ਹ ਲੈ ਜੇ ਮਸ਼ੀਨਰੀ ਆ। ਪਰ ਇਹ ਪੁਲਿਸ ਪ੍ਰਸ਼ਾਸਨ ਉਹਨਾਂ ਦੇ ਕਹਿਣ ਤੇ ਤਾਂ ਆ ਜਾਂਦਾ, ਪਰ ਸਾਡੀ ਗੱਲਬਾਤ ਨੂੰ ਸਹਿਮਤ ਨਹੀਂ ਹੋ ਰਿਹਾ। ਵੀ ਮੈਂ ਤਾਂ ਇਹ ਤੁਹਾਡੀ ਗੱਲ ਪਹੁੰਚਾ ਦੂੰ ਹਫ਼ਤੇ 'ਚ 20 ਦਿਨਾਂ 'ਚ, ਇੰਨੇ ਸਾਡੀ ਵੱਤ ਲੰਘ ਜੂ, ਫਿਰ ਅਸੀਂ ਕਰਾਂਗੇ ਕੀ? ਸਾਡੇ ਜਵਾਕ ਭੁੱਖੇ ਮਰਨਗੇ। 90 90 95 95 ਹਜ਼ਾਰ ਤੇ ਠੇਕੇ ਤੇ ਅਸੀਂ ਲੈ ਕੇ ਜ਼ਮੀਨਾਂ, ਐਤਕੀ ਜੀਰੀ ਨੇ ਸਾਨੂੰ ਇੰਨਾ ਘਾਟਾ ਦਿਖਾਇਆ, 20 20 28 28 ਮਣ ਪੱਕੀ ਜੀਰੀ ਸਾਡੀ ਘੱਟ ਨਿਕਲੀ ਆ, ਮੂਹਰੇ ਕਣਕ ਨਹੀਂ ਬੀਜ ਰਹੀ।
ਇਸ ਮੌਕੇ ਜਦੋਂ ਪੁਲਿਸ ਅਧਿਕਾਰੀ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਉਹ ਆਪਣੀ ਡਿਊਟੀ ਕਰ ਰਹੇ ਨੇ ਤੇ ਕਿਸਾਨਾਂ ਨੂੰ ਸਮਝਾਉਣ ਦੇ ਲਈ ਹੀ ਉਹ ਖੇਤਾਂ ਦੇ ਵਿੱਚ ਆਏ ਸੀ ਤੇ ਕਿਸਾਨਾਂ ਨੂੰ ਉਹਨਾਂ ਵੱਲੋਂ ਸਮਝਾਇਆ ਜਾ ਰਿਹਾ ਹੈ, ਲੇਕਿਨ ਜੋ ਕਾਰਵਾਈ ਕਿਸਾਨਾਂ ਵੱਲੋਂ ਕੀਤੀ ਗਈ ਹੈ ਉਸ ਦੀ ਰਿਪੋਰਟ ਬਣਾ ਕੇ ਸਿਵਲ ਅਧਿਕਾਰੀਆਂ ਨੂੰ ਭੇਜੀ ਜਾਏਗੀ ਤੇ ਜੋ ਹੀ ਰਿਪੋਰਟ ਸਿਵਲ ਅਧਿਕਾਰੀਆਂ ਵੱਲੋਂ ਆਏਗੀ ਉਸ ਦੇ ਮੁਤਾਬਿਕ ਬਣਦੀ ਕਾਰਵਾਈ ਕੀਤੀ ਜਾਏਗੀ।
ਇਹ ਅਸੀਂ ਅਵੇਅਰ ਕਰਦੇ ਫਿਰਦੇ ਹਾਂ ਜੀ ਕਿਸਾਨਾਂ ਨੂੰ ਸਟਬਲ ਬਰਨਿੰਗ ਨੂੰ ਡਿਸਕਰੇਜ ਕਰਨ ਲਈ।
ਠੀਕ ਹੈ ਜੀ, ਚੁੱਪ ਜੀ। ਅੱਛਾ ਜੀ ਸਰ, ਕਿੱਥੇ ਪਹੁੰਚੇ ਸੀ ਸਰ, ਕਿਹੜਾ ਪਿੰਡ ਸੀ, ਕੀ ਮਾਮਲਾ ਹੋਇਆ?
ਕਿਲਾ ਭਰੀਆ ਆਏ ਹਾਂ ਜੀ ਅਸੀਂ।
ਅੱਛਾ ਜੀ, ਕਿੱਦਾਂ ਦਾ ਮਾਮਲਾ ਹੋ ਰਿਹਾ ਸੀ ਇੱਥੇ ਸਰ ਜਦੋਂ ਪਹੁੰਚੇ?
ਬਸ ਕੁਛ ਨਹੀਂ, ਅਸੀਂ ਦੇਖ ਰਹੇ ਹਾਂ ਕਿਸਾਨਾਂ ਦਾ ਇਕੱਠੇ ਹੋਏ ਸੀ, ਇਹਨਾਂ ਨੂੰ ਉਹੀ ਅਵੇਅਰ ਕਰ ਰਹੇ ਹਾਂ ਵੀ ਸਟਬਲ ਬਰਨਿੰਗ ਦਾ ਖਿਆਲ ਰੱਖੋ ਜੀ।
ਕੋਈ ਘਿਰਾਅ ਵਗੈਰਾ ਤੁਹਾਡਾ ਕੀਤਾ ਗਿਆ ਇਸ ਸਮੇਂ ਗੱਡੀ ਦਾ?
ਨਹੀਂ, ਅਜੇ ਤਾਂ ਆਏ ਆ ਜੀ ਕਿਸਾਨ, ਗੱਲ ਕਰ ਰਹੇ ਆ।
ਸਰ, ਕਿਸਾਨ ਖੇਤਾਂ 'ਚ ਅੱਗ ਲੱਗ ਰਹੀ ਸੀ, ਵੱਡੀ ਗਿਣਤੀ 'ਚ ਇਕੱਠੇ ਹੋ ਗਏ। ਅਸਲ ਇਹਦਾ ਨਿਪਟਾਰਾ ਤੁਹਾਡੇ ਹਿਸਾਬ ਨਾਲ ਕਿਵੇਂ ਹੋਣਾ ਚਾਹੀਦਾ ਇਹ ਹੱਲ ਦਾ, ਕਿਉਂਕਿ ਕਿਤੇ ਨਾ ਕਿਤੇ ਸੁਪਰੀਮ ਕੋਰਟ ਦੇ ਆਦੇਸ਼ਾਂ ਦੇ ਉੱਪਰ ਤੁਸੀਂ ਡਿਊਟੀ ਕਰ ਰਹੇ ਹੋ, ਤੁਹਾਡੇ ਹਿਸਾਬ ਨਾਲ ਨਿਪਟਾਰਾ ਕੀ ਹੋਣਾ ਚਾਹੀਦਾ?
ਨਹੀਂ ਜੀ, ਅਸੀਂ ਤਾਂ ਇਹੀ ਕਹਿੰਦੇ ਆ ਵੀ ਇਹ ਸਟਬਲ ਬਰਨਿੰਗ ਨਾ ਕਰੋ ਜੀ, ਇਹਦੀਆਂ ਗੰਢਾਂ ਬਣਾਓ, ਬੇਲਜ ਬਣਾਓ ਜਾਂ ਸੁਪਰ ਸੀਡਰ, ਹੈਪੀ ਸੀਡਰ ਨਾਲ ਬਿਜਾਈ ਕਰੋ।
ਸਰ, ਬੇਲਰ ਦੀ ਕਾਫੀ ਕਮੀ ਆ ਰਹੀ ਹੈ ਜਿਹੜੀ ਚੀਜ਼
ਨਹੀਂ, ਉਹ ਜਿੰਨੀ ਕੁ ਸਾਡੇ ਆਈ ਆ ਜੀ, ਅਸੀਂ ਵੀ ਸਿਵਲ ਡਿਪਾਰਟਮੈਂਟਾਂ ਦੇ ਨੋਟਿਸ ਵਿੱਚ ਲਿਆਂਦੀ ਆ ਤੇ ਉਹ ਕਰ ਵੀ ਰਹੇ ਨੇ ਇਹਦੇ ਵਿੱਚ।
ਹੁਣ ਸਰ, ਜਿਹੜੇ ਕਿਸਾਨ ਦੇ ਖੇਤ 'ਚ ਅੱਗ ਲੱਗੀ ਸੀ ਉਹਦੇ ਉੱਪਰ ਕੋਈ ਐਕਸ਼ਨ ਹੋ ਰਿਹਾ ਜਾਂ ਤੁਸੀਂ ਕਰੋਗੇ ਜਾਂ ਨਹੀਂ ਕਰੋਗੇ?
ਜਿੱਦਾਂ ਦੀ ਰਿਪੋਰਟ ਆਊ ਜੀ ਸਿਵਲ ਅਥਾਰਟੀ ਤੋਂ, ਉਸੇ ਤਰ੍ਹਾਂ ਐਕਸ਼ਨ ਹੋਊਗਾ।
Jagbani ਟੀਵੀ ਲਈ ਅਨਿਲ ਜੈਨ ਦੀ ਰਿਪੋਰਟ।